ਇੱਛਾ ਕਿ ਭਾਲਾ ਸਾਡਾ ਪੁੱਤਰ ਮੈਂ ਉਹਨੂੰ ਪ੍ਰਸ਼ਾਦਾ ਝਕਾਉਣਾ ਝਕਾਉਣਾ ਸਵੇਰੇ ਮੈਨੂੰ ਕਹਿੰਦਾ ਬਜ਼ੁਰਗਾਂ ਤੁਸੀਂ ਮੈਨੂੰ ਟਾਈਮ ਦਿਓ ਮੈਂ ਸਵੇਰੇ ਤੁਹਾਨੂੰ ਦੱਸਾਂਗਾ ਪਰ ਸਵੇਰੇ 7:30 ਵਜੇ ਜਦੋਂ ਮੈਂ ਦੁਬਾਰਾ ਇਨਸਪੈਕਟਰ ਨੂੰ ਫੋਨ ਲਾਇਆ ਸਾਸਰੀਆ ਕਾਲ ਸਰਕਾਰੀ ਤਸ਼ੱਦਦ ਦਾ ਮੁਕਾਬਲਾ ਕਰਨ ਲਈ ਪਾਣੇ ਸਿੱਧੂ ਦੇ ਹੱਕ ਜਹਾਦਾ ਹਾ ਨਾਰਾ ਮਾਰਨ ਵਾਸਤੇ ਪਹੁੰਚੇ ਗੁਰੂ ਰੂਪ ਖਾਲਸਾ ਜੀ ਸਭ ਤੋਂ ਪਹਿਲਾਂ ਦਾਸ ਵੱਲੋਂ ਤੇ ਜਹਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬਲਾਈ ਫੜੇ ਪ੍ਰਵਾਲ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਣੇ ਸਿੱਧੂ ਤੇ ਜਿਸ ਤਰ੍ਹਾਂ ਦੇ ਪਰਚੇ ਸਰਕਾਰ ਨੇ ਪਾ ਕੇ ਉਹਦੇ ਕਰਤਾਰ ਨੂੰ ਕਜ਼ਰਾਨ ਨਸੀ ਕਰਨ ਦਿਆ ਯਤਨ ਕੀਤਾ ਉਹ ਚ ਸਰਕਾਰ ਦੀ ਸੋਚ ਦਾ ਜਿਲਾਜਾ ਨਿਕੜਿਆ ਕਿਉਂਕਿ ਉਹ ਪਹਾਣਾ ਸਿੱਧੂ ਜਿਹੜਾ ਕਰੋਨਾ ਰੁਪਏ ਉਹਨਾਂ ਪੀੜਿਤ ਪਰਿਵਾਰਾਂ ਦੇ ਵਾਪਸ ਕਰਾ ਰਿਹਾ ਸੀ ਉਹਨੂੰ 10000 ਦਾ ਇਲਜ਼ਾਮ ਲਾ ਕੇ ਉਸਤੇ ਪਰਚਾ ਦਰਜ ਕੀਤਾ ਗਿਆ ਕਿੰਨੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ ਇਹ ਚ ਸਰਕਾਰ ਦਾ ਜਿਹੜਾ ਸਟੇਟਸ ਹੈ ਉੱਪਰ ਜਿਸ ਤਰ੍ਹਾਂ ਦੇ ਪਰਚੇ ਪਾ ਕੇ ਸਰਕਾਰ ਨੇ ਉਸ ਨੂੰ ਇੱਕ ਇਸ ਤਰ੍ਹਾਂ ਦਾ ਕੋਸ਼ਿਸ਼ ਕੀਤੀ ਹੈ ਉਹ ਚ ਸਰਕਾਰ ਦੀ ਸੋਚ ਜਨ ਜਾ ਨਿਕੜਿਆ 100 ਭਾਵੇਂ ਜਿੰਨੀ ਵੀ ਸਰਕਾਰਾਂ ਹੁੰਦੀਆਂ ਭਾਵੇਂ 1947 ਤੋਂ ਬਣੀਆਂ ਸੈਂਟਰ ਦੀ ਸਰਕਾਰਾਂ ਜਾਂ ਸਟੇਟ ਦੀ ਸਰਕਾਰਾਂ ਜਿਹੜਾ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਉਸ ਤੇ ਕੇਸ ਗੋਲੀਆਂ ਉਹਨੂੰ ਮਿਲਣੀਆਂ ਭਾਵੇਂ ਭਾਈ ਦੀਪ ਸਿੱਧੂ ਉਹਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਉਹਨੂੰ ਮਰਵਾਇਆ ਗਿਆ ਅਮਰਤਪਾਲ ਸਿੰਘ ਨੇ ਗੱਲ ਕੀਤੀ ਉਹਨੂੰ ਜੇਲ੍ਹ ਚੋਂ ਛੁੱਟਿਆ ਗਿਆ ਪਰਮਿੰਦਰ ਝੋਟੇ ਵਰਗੇ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਵਾਸਤੇ ਮੁਹਿੰਮ ਚਲਾਈ ਉਹਨਾਂ ਦੇ ਕੇਸ ਬਣਾਏਗੇ ਲੱਖਾਂ ਸਦਾਣਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਉਸ ਤੇ ਸਰਕਾਰ ਦੀ ਨਿਗਾਹ ਸੋ ਜਹੰਦਰ ਜਗਤਾਰ ਸਿੰਘ ਹਵਾਰਾ ਤੇ ਜਿਨ੍ਹਾਂ ਨੇ ਉਸ ਟਾਈਮ ਸਰਕਾਰੀ ਜ਼ੁਲਮ ਨੂੰ ਰੋਕਣ ਵਾਸਤੇ ਉਹ ਕਾਰਜ ਕੀਤਾ ਉਸ ਦੇ 37 ਪਰਚੇ ਸਰਕਾਰਾਂ ਵੱਲੋਂ ਪਾਏ ਗਏ ਜਿਹੜੇ ਅੱਜ ਵੀ ਦੋ ਕੇਸ ਉਹਨਾਂ ਦੇ ਪੈਂਡਿੰਗ ਪਈ ਐ ਸੋ ਇਹ ਸਰਕਾਰ ਦੀ ਨੀਤੀਆਂ ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ ਕਿ ਇੱਕ ਸਿਆਣਿਆਂ ਦੀ ਕਹਾਵਤ ਹੈ ਕਿ ਤਪ ਕਰਕੇ ਰਾਜ ਮਿਲਦਾ ਰਾਤ ਤੋਂ ਫਿਰ ਨਰਕ ਮਿਲਦਾ ਅੱਜ ਭਗਮੰਤਮਾਨ ਨਰਕ ਦੇ ਰਾਹ ਤੁਰ ਪਿਆ ਉਹਨੂੰ ਸੋਚ ਲੈਣਾ ਚਾਹੀਦਾ ਸੋ ਇੱਕ ਤੇ ਮੈਂ ਸਰਕਾਰ ਦੀ ਜਿਹੜੀ ਕਟਲੀ ਤਾਜੀ ਕਟਣਾ ਉਹ ਤੁਹਾਡੇ ਧਿਆਨ ਚ ਜਰੂਰ ਲਿਆਉਣੀ ਚਾਹੁੰਦਾ ਪਟਿਆਲੇ ਦਾ ਜੋ ਕੇਸ ਪਾਇਆ सदर ਪਟਿਆਲਾ ਥਾਣੇ ਦਾ ਪਾਲੇ ਸਿੱਧੂ ਨੂੰ ਉੱਥੇ ਰੱਖਿਆ ਮੈਂ ਪਰਸੋਂ ਸ਼ਾਮ ਨੂੰ 7 ਵਜੇ ਇਨਸਪੈਕਟਰ ਨੂੰ ਫੋਨ ਕਰਿਆ ਉਹਨੂੰ ਦੱਸਿਆ ਕਿ ਮੈਂ ਜਹਦਾਰ ਚਕਤਾਰ ਸਿੰਘ ਹਵਾਰਾ ਦਾ ਬਾਪੂ ਜੀ ਬੋਲਦਾ ਮੈਨੂੰ ਕਹਿੰਦਾ ਬਾਪੂ ਜੀ ਦੱਸੋ ਮੈਂ ਕਿਹਾ ਮੈਂ ਚਾਹਣਾ ਸਾਡਾ ਇਤਿਹਾਸ ਗਵਾਹ ਕਿਉਂਕਿ ਭਾਈ ਕਲਈਆ ਜੀ ਦੇ ਬਾਰਸਾ ਸੀ ਜਿਨ੍ਹਾਂ ਨੇ ਉਹਨਾਂ ਦੁਸ਼ਮਣਾਂ ਨੂੰ ਵੀ ਮੱਲਮ ਪਿੱਟੀ ਕੀਤੀ ਪਾਣੀ ਛਕਾਇਆ ਮੇਰੀ ਇੱਛਾ ਕਿ ਭਾਣਾ ਸਾਡਾ ਪੁੱਤਰ ਮੈਂ ਉਹਨੂੰ ਪ੍ਰਸਾਦਾ ਛਕਾਉਣਾ ਚਾਹੁੰਨਾ ਸਵੇਰੇ ਮੈਨੂੰ ਕਹਿੰਦਾ ਬਜ਼ੁਰਗਾਂ ਤੁਸੀਂ ਮੈਨੂੰ ਟਾਈਮ ਦਿਓ ਮੈਂ ਸਵੇਰੇ ਤੁਹਾਨੂੰ ਦੱਸਾਂਗਾ ਪਰ ਸਵੇਰੇ 7:30 ਵਜੇ ਜਦੋਂ ਮੈਂ ਦੁਬਾਰਾ ਇਨਸਪੈਕਟਰ ਨੂੰ ਫੋਨ ਲਾਇਆ ਉਹਨੇ ਉਹਦਾ ਜਵਾਬ ਸੀ ਕਿ ਤੁਹਾਡਾ ਜਿਹੜਾ ਕੰਮ ਹੈ ਉਹ ਮੇਰੇ ਧਿਆਨ ਚ ਹੈ ਮੈਂ ਪਹਿਲ ਦੇ ਆਧਾਰ ਤੇ ਕਰਾਂਗਾ ਪਰੰਤੂ ਉਹਦੀ ਵੀ ਮਜਬੂਰੀ ਸੀ ਮੈਂ ਕੱਲ 2 ਵਜੇ ਤੱਕ ਬੈਠ ਕਰਦਾ ਰਿਹਾ ਕਿ ਮੈਨੂੰ ਸੁਨੇਹਾ ਆਵੇ ਫੋਨ ਆਵੇ ਮੈਂ ਭਾਲੇ ਨੂੰ ਜਾ ਕੇ ਪ੍ਰਸਾਦ ਹਸ ਕੰਮ ਇਹੀ ਜੀ ਛੋਟੇ ਸਰਕਾਰਾਂ ਦੀ ਸੌ ਘਟੀਆਂ ਸੋਚ ਉਹਦੇ ਖਿਲਾਫ ਜਿਹੜਾ ਵੀ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਭਾਵੇਂ ਕਿਸੇ ਪਾਰਟੀ ਨਾਲ ਸੰਬੰਧਿਤ ਭਾਵੇਂ ਸੁਪਾਲ ਖਹਿਰਾ ਜੀ ਬੈਠੇ ਐ ਹੋਰ ਸਾਨੂੰ ਉਹਨਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ ਇਹਨਾਂ ਨੂੰ ਵੀ ਆਪਣੇ ਆਪਸੀ ਮਤਭੇਦ ਪਲਾ ਕੇ ਇੱਕ ਜੁਟ ਹੋ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ ਜਹਦਾਰ ਜਕਤਾਰ ਸਿੰਘ ਹਵਾਰਾ ਦਾ ਹਮੇਸ਼ਾ ਕੌਮ ਨੂੰ ਥਲੇਆ ਪੰਜਾਬ ਨੂੰ ਥਲੇਆ ਕਿ ਤੁਸੀਂ ਇਕੱਠੇ ਹੋ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ ਤੁਹਾਨੂੰ ਹੱਕ ਨਹੀਂ ਮਿਲਦੇ ਅੱਜ ਤੁਸੀਂ ਪਾਣੇ ਸਿੱਧੂ ਦੇ ਹੱਕ ਵਿੱਚ ਉਹਨੂੰ ਇੱਕ ਰੁਤਬਾ ਦੇਣ ਵਾਸਤੇ ਪਹੁੰਚੇ ਅੱਜ ਤੁਸੀਂ ਸਾਰੇ ਸਰਕਾਰ ਦੀ ਨਿਗਾਚ ਪਾਣੇ ਸਿੱਧੂ ਹੈ ਸੋ ਅੰਤ ਵਿੱਚ ਆਇਆਂ ਸੰਗਤਾਂ ਦਾ ਧੰਨਵਾਦ ਤੇ ਜਹਦਾਰ ਜਗਤਾਰ ਸਿੰਘ ਆਬਾਰਾ ਵੱਲੋਂ ਬੁਲਾਈ ਫਤੇ ਪ੍ਰਬਾਨ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਸ ਸ੍ਰੀ ਅਕਾਲ ਸਰਕਾਰੀ ਤਸ਼ੱਦਦ ਦਾ ਮੁਕਾਬਲਾ ਕਰਨ ਲਈ ਭਾਨੇ ਸਿੱਧੂ ਦੇ ਹੱਕ ਜਹਾਦਾ ਹਾ ਨਰ ਮਾਰਨ ਵਾਸਤੇ ਪਹੁੰਚੇ ਗੁਰੂ ਰੂਪ ਖਾਲਸਾ ਜੀ ਸਭ ਤੋਂ ਪਹਿਲਾਂ ਦਾਸ ਵੱਲੋਂ ਤੇ ਜਹਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬਲਾਈ ਫੜੇ ਪ੍ਰਵਾਲ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਨੇ ਸਿੱਧੂ ਤੇ ਜਿਸ ਤਰ੍ਹਾਂ ਦੇ ਪਰਚੇ ਸਰਕਾਰ ਨੇ ਪਾ ਕੇ ਉਹਦੇ ਕਰਦਾਰ ਨੂੰ ਕਜ਼ਰਾਨ ਨਸੀ ਕਰਨ ਦਿਆ ਯਤਨ ਕੀਤਾ ਉੱਚ ਸਰਕਾਰ ਦੀ ਸੋਚ ਦਾ ਜਨਾਜਾ ਨਿਕੜਿਆ ਕਿਉਂਕਿ ਉਹ ਪਾਣਾ ਸਿੱਧੂ ਜਿਹੜਾ ਕਰੋਨਾ ਰੁਪਏ ਉਹਨਾਂ ਪੀੜਿਤ ਪਰਿਵਾਰਾਂ ਦੇ ਵਾਪਸ ਕਰਾ ਰਿਹਾ ਸੀ ਉਹਨੂੰ 10000 ਦਾ ਇਨਜਾਮ ਲਾ ਕੇ ਉਸ ਤੇ ਪਰਚਾ ਦਰਜ ਕੀਤਾ ਗਿਆ ਕਿੰਨੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ ਇਹ ਸਰਕਾਰ ਦਾ ਜਿਹੜਾ ਸਟੇਟਸ ਹੈ ਜਿਸ ਤਰ੍ਹਾਂ ਦੇ ਪਰਚੇ ਪਾ ਕੇ ਸਰਕਾਰ ਨੇ ਉਸ ਨੂੰ ਇੱਕ ਇਸ ਤਰ੍ਹਾਂ ਦਾ ਕੋਸ਼ਿਸ਼ ਕੀਤੀ ਹੈ ਉਹ ਚ ਸਰਕਾਰ ਦੀ ਸੋਚ ਜਨਜਾ ਨਿਕੜਿਆ ਸੋ ਭਾਵੇਂ ਜਿੰਨੀ ਵੀ ਸਰਕਾਰਾਂ ਹੁੰਦੀਆਂ ਭਾਵੇਂ 1947 ਤੋਂ ਬਣੀਆਂ ਸੈਂਟਰ ਦੀ ਸਰਕਾਰਾਂ ਜਾਂ ਸਟੇਟ ਦੀ ਸਰਕਾਰਾਂ ਜਿਹੜਾ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਉਸ ਤੇ ਕੇਸ ਗੋਲੀਆਂ ਉਹਨੂੰ ਮਿਲਣੀਆਂ ਭਾਵੇਂ ਪਾਈ ਦੀਪ ਸਿੱਧੂ ਉਹਨੇ ਪੰਜਾਬ ਦੇ ਹੱਕਾਂ ਦੀ ਗੱਲ ਕਰੀ ਉਹਨੂੰ ਮਰਵਾਇਆ ਗਿਆ ਅਮਰਤਪਾਲ ਸਿੰਘ ਨੇ ਗੱਲ ਕਰੀ ਉਹਨੂੰ ਜੇਲ੍ਹ ਚੋਂ ਛੁੱਟਿਆ ਗਿਆ ਪਰਮਿੰਦਰ ਝੋਟੇ ਵਰਗੇ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਵਾਸਤੇ ਮੁਹਿੰਮ ਚਲਾਈ ਉਹਨਾਂ ਦੇ ਕੇਸ ਬਣਾਏਗੇ ਲੱਖਾਂ ਸਦਾਣਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਉਸਤੇ ਸਰਕਾਰ ਦੀ ਨਿਗਾਹ ਸੋਹ ਜਹਦਰ ਜਗਤਾਰ ਸਿੰਘ ਹਜ਼ਾਰਾ ਤੇ ਜਿਨ੍ਹਾਂ ਨੇ ਉਸ ਟਾਈਮ ਸਰਕਾਰੀ ਜ਼ੁਲਮ ਨੂੰ ਰੋਕਣ ਵਾਸਤੇ ਉਹ ਕਾਰਜ ਕੀਤਾ ਉਸ ਤੇ 37 ਪਰਚੇ ਸਰਕਾਰਾਂ ਵੱਲੋਂ ਪਾਏ ਗੇ ਜਿਹੜੇ ਅੱਜ ਵੀ ਦੋ ਕੇਸ ਉਹਨਾਂ ਦੇ ਪੈਂਡਿੰਗ ਪਏ ਐ ਸੋ ਇਹ ਸਰਕਾਰ ਦੀ ਨੀਤੀਆਂ ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ ਕਿ ਇੱਕ ਸਿਆਣਿਆਂ ਦੀ ਕਹਾਵਤ ਹੈ ਕਿ ਤਪ ਕਰਕੇ ਰਾਜ ਮਿਲਦਾ ਰਾਤ ਤੋਂ ਫਿਰ ਨਰਕ ਮਿਲਦਾ ਅੱਜ ਭਗਵੰਤ ਮਾਨ ਨਰਕ ਦੇ ਰਾਹ ਤੁਰ ਪਿਆ ਉਹਨੂੰ ਸੋਚ ਲੈਣਾ ਚਾਹੀਦਾ ਸੋ ਇੱਕ ਮੈਂ ਸਰਕਾਰ ਦੀ ਜਿਹੜੀ ਕਟਲੀ ਤਾਜੀ ਘਟਣਾ ਉਹ ਤੁਹਾਡੇ ਧਿਆਨ ਚ ਜ਼ਰੂਰ ਲਿਆਉਣੀ ਚਾਹੁੰਦਾ ਪਟਿਆਲੇ ਦਾ ਜੋ ਕੇਸ ਪਾਇਆ ਸਦਰ ਪਟਿਆਲਾ ਥਾਣੇ ਦਾ ਪਾਲੇ ਸਿੱਧੂ ਨੂੰ ਉੱਥੇ ਰੱਖਿਆ ਮੈਂ ਪਰਸੋਂ ਸ਼ਾਮ ਨੂੰ 7 ਵਜੇ ਇੰਸਪੈਕਟਰ ਨੂੰ ਫੋਨ ਕਰਿਆ ਉਹਨੂੰ ਦੱਸਿਆ ਕਿ ਮੈਂ ਜਹਦਾਰ ਜਖਤਾਰ ਸਿੰਘ ਹਵਾਰਾ ਦਾ ਬਾਪੂ ਜੀ ਬੋਲਦਾ ਮੈਨੂੰ ਕਹਿੰਦਾ ਬਾਪੂ ਜੀ ਦੱਸੋ ਮੈਂ ਕਿਹਾ ਮੈਂ ਚਾਹੁੰਨਾ ਸਾਡਾ ਇਤਿਹਾਸ ਗਵਾਹ ਹੈ ਕਿਉਂਕਿ ਭਾਈ ਕਲਈਆ ਜੀ ਦੇ ਬਾਰਸਾ ਸੀ ਜਿਨ੍ਹਾਂ ਨੇ ਉਹਨਾਂ ਦੁਸ਼ਮਣਾਂ ਨੂੰ ਵੀ ਮੱਲਮ ਪਿੱਟੀ ਕੀਤੀ ਪਾਣੀ ਛਕਾਇਆ ਮੇਰੀ ਇੱਛਾ ਕਿ ਭਾਣਾ ਸਾਡਾ ਪੁੱਤਰ ਮੈਂ ਉਹਨੂੰ ਪ੍ਰਸ਼ਾਦਾ ਛਕਾਉਣਾ ਚਾਹੁੰਨਾ ਸਵੇਰੇ ਮੈਨੂੰ ਕਹਿੰਦਾ ਬਜ਼ੁਰਗਾ ਤੁਸੀਂ ਮੈਨੂੰ ਟਾਈਮ ਦਿਓ ਮੈਂ ਸਵੇਰੇ ਤੁਹਾਨੂੰ ਦੱਸਾਂਗਾ ਪਰ ਸਵੇਰੇ 7:30 ਵਜੇ ਜਦੋਂ ਮੈਂ ਦੁਬਾਰਾ ਇੰਸਪੈਕਟਰ ਨੂੰ ਫੋਨ ਲਾਇਆ ਉਹਨੇ ਉਹਦਾ ਜਵਾਬ ਸੀ ਕਿ ਤੁਹਾਡਾ ਜਿਹੜਾ ਕੰਮ ਹੈ ਉਹ ਮੇਰੇ ਧਿਆਨ ਚ ਹੈ ਮੈਂ ਪਹਿਲ ਦੇ ਆਧਾਰ ਤੇ ਕਰਾਂਗਾ ਪਰੰਤੂ ਉਹਦੀ ਵੀ ਮਜਬੂਰੀ ਸੀ ਮੈਂ ਕੱਲ 2 ਵਜੇ ਤੱਕ ਬੈਠ ਕਰਦਾ ਰਿਹਾ ਕਿ ਮੈਨੂੰ ਸੁਨੇਹਾ ਆਵੇ ਫੋਨ ਆਵੇ ਮੈਂ ਭਾਲੇ ਨੂੰ ਜਾ ਕੇ ਪ੍ਰਸ਼ਾਦਾ ਹਸ ਕਮ ਕਹੀ ਜੀ ਛੋਟਾ ਸਰਕਾਰਾਂ ਦੀ 100 ਘਟੀਆਂ ਸੋਚ ਉਹਦੇ ਖਿਲਾਫ ਜਿਹੜਾ ਵੀ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਭਾਵੇਂ ਕਿਸੇ ਪਾਰਟੀ ਨਾਲ ਸੰਬੰਧਿਤ ਹੈ ਭਾਵੇਂ ਸੁਪਾਲ ਖਹਿਰਾ ਜੀ ਬੈਠੇ ਆ ਹੋਰ ਸਾਨੂੰ ਉਹਨਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ ਇਹਨਾਂ ਨੂੰ ਵੀ ਆਪਣੇ ਆਪਸੀ ਮਤਭੇਦ ਪਲਾ ਕੇ ਇੱਕ ਜੁਟ ਹੋ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ ਜਹੇਦਾਰ ਜਗਤਾਰ ਸਿੰਘ ਹਵਾਰਾ ਦਾ ਹਮੇਸ਼ਾ ਕੌਮ ਨੂੰ ਸੁਲਿਆ ਪੰਜਾਬ ਨੂੰ ਸੁਲਿਆ ਕਿ ਤੁਸੀਂ ਇਕੱਠੇ ਹੋ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ ਤੁਹਾਨੂੰ ਹੱਕ ਨਹੀਂ ਮਿਲਦੇ ਅੱਜ ਤੁਸੀਂ ਪਾਣੇ ਸਿੱਧੂ ਦੇ ਹੱਕ ਵਿੱਚ ਉਹਨੂੰ ਇੱਕ ਰੁਤਬਾ ਦੇਣ ਵਾਸਤੇ ਪਹੁੰਚੇ ਅੱਜ ਤੁਸੀਂ ਸਾਰੇ ਸਰਕਾਰ ਦੀ ਨਿਗਾਚ ਪਾਣੇ ਸੁੱਧੂ ਐ ਸੋ ਅੰਤ ਵਿੱਚ ਆਈਆਂ ਸੰਗਤਾਂ ਦਾ ਧੰਨਵਾਦ ਤੇ ਜਹਦਰ ਜਗਤਾਰ ਸਿੰਘ ਆਬਾਰਾ ਵੱਲੋਂ ਬੁਲਾਈ ਫਤੇ ਪ੍ਰਬੰਧ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ